ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੀਰ ਬਣਾਵਾਂਗੇ ਗੁੜ ਪਾ ਕੇ। ਆਹ ਗੁੜ ਹੈ, ਆਹ ਚੌਲ ਹੈ, ਆਹ ਦਾਖਾਂ, ਖੋਪਾ, ਹਰਾ ਪਿਸਤਾ, ਬਦਾਮ ਇਹ ਪਾਵਾਂਗੇ। ਆਹ ਕਿੱਲੋ ਦੁੱਧ ਹੈਗਾ ਤੇ ਆਪਾਂ ਇਹ ਪਾ ਕੇ ਖੀਰ ਬਣਾਵਾਂਗੇ। ਹੁਣ ਅੱਗ ਬਾਲਾਂਗੇ ਤੇ ਪਤੀਲਾ ਧਰਾਂਗੇ। ਹੁਣ ਆਪਾਂ ਇੰਨਾ ਕੁ ਪਾਣੀ ਪਾਵਾਂਗੇ, ਗੜਵੀ ਤੋਂ ਅੱਧੀ ਗੜਵੀ ਹੈ ਪਾਣੀ ਦੀ। ਇਹਦੇ 'ਚ ਆਪਾਂ ਚੌਲ ਰਿੰਨਾਂਗੇ। ਜੋ ਪਾਣੀ ਗਰਮ ਹੋ ਗਿਆ ਫਿਰ ਵਿੱਚ ਚੌਲ ਪਾ ਦਿਆਂਗੇ ਆਪਾਂ, ਉੱਤੋਂ ਢੱਕ ਦਿਆਂਗੇ। ਲਓ, ਆਪਣਾ ਪਾਣੀ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਚੌਲ ਪਾਵਾਂਗੇ। ਜੇ ਚੌਲ ਰਿੱਝ ਗਏ, ਪਾਣੀ ਸੁੱਕ ਗਿਆ, ਫਿਰ ਆਪਾਂ ਦੁੱਧ ਪਾਵਾਂਗੇ। ਲਓ, ਆਪਣੇ ਚੌਲ ਰਿੱਝ ਗਏ ਹੈ ਕੁਛ ਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਇਆ ਸੀ, ਪਾਣੀ ਘੱਟ ਸੀਗਾ, ਤੇ ਹੁਣ ਆਪਾਂ ਦੁੱਧ ਪਾਵਾਂਗੇ। ਨਾਲੇ ਆਪਾਂ ਖੋਪਾ ਦਾਖਾਂ ਪਾ ਦਿਆਂਗੇ, ਸਮਾਨ ਸਾਰਾ ਆਹ। ਉੱਤੋਂ ਢੱਕ ਦਿਆਂਗੇ ਕਰਾਂ, ਜੋ ਰੇਝੇ ਪੈ ਗਏ ਫਿਰ ਆਪਾਂ ਕੜਛੀ ਫੇਰ ਮਾਰਾਂਗੇ। ਲਓ, ਆਪਣੀ ਖੀਰ ਰੇਝੇ ਪੈ ਗਈ ਏ ਤੇ ਆਪਾਂ ਦਸ ਮਿੰਟ ਇਹਨੂੰ ਹੋਰ ਰਿੰਨਾਂਗੇ ਤੇ ਫਿਰ ਆਪਾਂ ਲਾਵਾਂਗੇ। ਫਿਰ ਆਪਾਂ ਗੁੜ ਪਾਵਾਂਗੇ ਦਸ ਮਿੰਟ ਰਿੰਨ ਕੇ, ਫਿਰ ਬਾਅਦ ਚ ਆਪਾਂ ਲਾਵਾਂਗੇ। ਲਓ, ਆਪਣੀ ਖੀਰ ਬਹੁਤ ਵਧੀਆ ਰਿੱਝੀ ਜਾਂਦੀ ਹੈ। ਖੀਰ ਬਹੁਤ ਵਧੀਆ ਰਿੱਝੀ ਜਾਂਦੀ ਆਪਣੀ। ਚੰਗੀ ਤਰ੍ਹਾਂ ਆਪਣੇ ਵਿੱਚ ਚੌਲ ਮਿਲ ਗਏ। ਆਪਾਂ ਫੇਰ ਗੁੜ ਪਾਵਾਂਗੇ। ਹਜੇ ਵਿੱਚ ਚੌਲ ਮਿਲੇ ਨਹੀਂ ਗੇ ਸਵਾਰ ਕੇ, ਵੱਖਰੇ ਜਿਹੇ ਹੈਗੇ। ਆਪਾਂ ਹੁਣ ਨੰਗੀ ਰੱਖਾਂਗੇ, ਉੱਤੋਂ ਢੱਕਦੇ ਨਹੀਂ ਹੈ, ਐਂ ਰਿੰਨਾਂਗੇ, ਫਿਰ ਗੁੜ ਪਾਵਾਂਗੇ। ਗੁੜ ਪਾ ਕੇ ਵੀ ਆਪਾਂ ਦੋ ਚਾਰ ਮਿੰਟ ਫਿਰ ਉੱਤੇ ਰਿੰਨਾਂਗੇ।
ਖੀਰ ਬਹੁਤ ਵਧੀਆ ਬਣੂਗੀ ਗੁੜ ਵਾਲੀ। ਲਓ, ਹੁਣ ਆਪਣਾ ਖੀਰ ਕੁਛ ਬਣ ਗਈ, ਚੌਲ ਵੇਖੀ ਵਧੀਆ ਬਣ ਗਏ ਤੇ ਆਪਾਂ ਗੁੜ ਪਾਵਾਂਗੇ। ਗੁੜ ਆਪਾਂ ਤਾਂ ਇਸ ਤਰ੍ਹਾਂ ਪਾਉਣੇ ਹੈਗੇ ਵੀ ਜੇ ਬਾਹਲਾ ਚਿਰ ਪਹਿਲਾਂ ਪਾਇਆ ਹੁੰਦਾ ਫਿਰ ਰੰਗ ਰੰਗ ਵੀ ਥੋੜ੍ਹਾ ਜਿਹਾ ਹੋਰ ਹੋ ਜਾਂਦਾ ਅਤੇ ਫਟਣ ਦਾ ਵੀ ਡਰ ਹੁੰਦਾ ਹੈਗਾ, ਦੁੱਧ ਦਾ ਫਟਣ ਦਾ ਡਰ ਹੁੰਦਾ ਹੈਗਾ। ਬਸ ਹੁਣ ਆਪਾਂ ਚੰਗੀ ਤਰ੍ਹਾਂ ਜਦੋਂ ਹੁਣ ਬਸ ਮਾੜੀ ਜਿਹੀ ਰਿੱਝ ਪੈ ਗਈ ਅਤੇ ਗੁੜ ਜਾਊਗਾ ਖੁਰ ਅਤੇ ਆਪਾਂ ਫਿਰ ਲਾਹ ਲਾਂਗੇ। ਹੁਣ ਆਪਾਂ ਥੋੜ੍ਹਾ ਜਿਹਾ ਚਿਰ ਇਹਨੂੰ ਢੱਕ ਦਿੰਨੇ ਆ। ਲਓ, ਆਪਣੀ ਖੀਰ ਵੀ ਹੁਣ ਜੇ ਵਧੀਆ ਆਵੇ, ਗੁੜ ਪਾਏ ਤੋਂ ਰਿੱਝਣ ਲੱਗ ਗਈ ਅਤੇ ਆਪਣੀ ਖੀਰ ਬਣ ਗਈ। ਅਤੇ ਖੀਰ ਦਾ ਰੰਗ ਵੇਖੋ ਕਿੱਡਾ ਸੋਹਣਾ ਬਣਿਆ, ਪੀਲਾ ਪੀਲਾ ਬਹੁਤ ਸੋਹਣਾ ਬਣਿਆ ਰੰਗ। ਅਤੇ ਹੁਣ ਆਪਾਂ ਇਹਨੂੰ ਲਾਵਾਂਗੇ ਖੀਰ ਨੂੰ। ਬਹੁਤ ਵਧੀਆ ਬਣੀ ਹੈ ਖੀਰ, ਗੁੜ ਵਾਲੀ ਖੀਰ, ਖੋਪਾ ਦਾਖਾਂ ਪਾ ਕੇ ਬਹੁਤ ਵਧੀਆ ਬਣੀ ਹੈ। ਦੇਖੋ ਕਿੱਡੀ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।